ਚੱਲ ਰਹੀ ਹੈ। ਇਹ ਕੰਪੇਨ ਇਵੇਂ ਹੀ ਚੱਲਦੀ ਰਹੂਗੀ, ਪਰ ਇਸ ਅੱਜ ਦੀ ਕੰਪੇਨ ਦੀ ਸਭ ਤੋਂ ਵੱਡੀ ਮੈਂ ਗੱਲ ਕਹਾਂਗਾ ਵੀ ਕਾਮਯਾਬੀ ਇਸ ਗੱਲ ਦੀ ਹੈ, ਜਿਵੇਂ ਪਬਲਿਕ ਜੇ ਇਸ ਢੰਗ ਨਾਲ ਹੀ ਪਬਲਿਕ ਸਪੋਰਟ ਕਰਦੀ ਰਹੇ, ਪਬਲਿਕ ਕਾਨੂੰਨ ਨੂੰ ਆਪਦੇ ਹੱਥ ਨਾ ਲਵੇ। ਪਰ ਜਿਵੇਂ ਅੱਜ ਸਾਨੂੰ ਇਤਲਾਹ ਦਿੱਤੀ ਹੈ ਤੇ ਇੰਨੀ ਵੱਡੀ ਕਾਮਯਾਬੀ ਮਿਲੀ ਹੈ, ਆਪ ਲੋਕਾਂ ਨੇ ਅੱਗੇ ਹੋ ਕੇ ਜਿਹੜੇ ਸਮਗਲਰਾਂ ਦੇ ਘਰ ਨੂੰ ਆਇਡੈਂਟੀਫਾਈ ਕਰਕੇ ਵੀ ਇਸ ਘਰੇ ਰੇਡ ਕਰੋ, ਉਹ ਜਿਹੜੀ ਸਭ ਤੋਂ ਵੱਡੀ ਕਾਮਯਾਬੀ ਹੈ ਤੇ ਇਹ ਕੰਪੇਨ ਇਵੇਂ ਚੱਲਦੀ ਰਹੂਗੀ। ਦੂਸਰਾ, ਜਿਹੜੇ ਕਿਸੇ ਨੇ ਨਜਾਇਜ਼ ਡਰੱਗ ਵੇਚ ਕੇ ਨਜਾਇਜ਼ ਜਿਹੜਾ ਪੈਸਾ ਕਮਾਇਆ, ਉਹ ਪੈਸਾ ਕਮਾ ਕੇ ਨਜਾਇਜ਼ ਲੋਕਾਂ ਨੂੰ ਡਰਾ ਕੇ ਜਿਹੜੀਆਂ ਬਿਲਡਿੰਗਾਂ, ਲੋਕ ਵੀ ਦੁਖੀ ਆ ਉਹਨਾਂ ਤੋਂ, ਜਿਹੜੀਆਂ ਬਿਲਡਿੰਗਾਂ ਬਣਾਈਆਂ ਤੇ ਉਹ ਵੀ ਮਿਊਨਿਸਪੈਲਿਟੀ ਦੀ ਤੇ ਸਿਵਲ ਅਥਾਰਟੀਜ਼ ਨੂੰ ਵੀ ਸੀਐਮ ਪੰਜਾਬ ਵੱਲੋਂ ਇਹ ਹਦਾਇਤ ਕੀਤੀ ਗਈ ਹੈ ਕਿ ਉਹ ਜਗ੍ਹਾ ਨੂੰ ਆਇਡੈਂਟੀਫਾਈ ਕੀਤਾ ਜਾਵੇ ਕਿ ਨਜਾਇਜ਼ ਪੈਸੇ ਦੇ ਨਾਲ ਸਰਕਾਰੀ ਜਗ੍ਹਾ ਤੇ, ਸ਼ਾਮਲਾਤਾਂ ਤੇ, ਮਿਊਨਿਸਪੈਲਿਟੀ ਦੀਆਂ ਜਗ੍ਹਾ ਤੇ ਲੋਕਾਂ ਨੂੰ ਡਰਾ ਕੇ ਆਪਦੇ ਨਜਾਇਜ਼ ਪੈਸੇ ਦਾ ਪ੍ਰਭਾਵ ਪਾ ਕੇ ਉਹ ਜੇ ਕੋਈ ਉਸਾਰੀਆਂ ਕੀਤੀਆਂ, ਤੇ ਜਦੋਂ ਸਿਵਲ ਐਡਮਿਨਿਸਟ੍ਰੇਸ਼ਨ ਸਾਨੂੰ ਕਹੂਗੀ, ਪੁਲਿਸ ਸਪੋਰਟ ਵੀ ਅਸੀਂ ਪ੍ਰੋਵਾਈਡ ਕਰਾਂਗੇ ਤੇ ਇਵੇਂ ਕਾਰਵਾਈ ਜਾਰੀ ਰਹੂਗੀ। ਮੈਨੂੰ ਲੱਗਦਾ ਜਿਸ ਢੰਗ ਦੀ ਅੱਜ ਕਾਮਯਾਬੀ ਪਟਿਆਲਾ ਪੁਲਿਸ ਨੂੰ ਮਿਲੀ ਹੈ, ਜੇ ਇਵੇਂ ਪਬਲਿਕ ਦੀ ਸਪੋਰਟ ਰਹੀ ਤੇ ਅਸੀਂ ਤਿੰਨ ਮਹੀਨੇ ਨਹੀਂ, ਇੱਕ ਮਹੀਨੇ ਦੇ ਵਿੱਚ ਵੀ ਇਹ ਨਸ਼ਾ ਖਤਮ ਕੀਤਾ ਜਾ ਸਕਦਾ।
ਲੋਕਾਂ ਨੂੰ ਸਰ ਕੀ ਸੁਨੇਹਾ ਹੈ?
ਪਬਲਿਕ ਨੂੰ ਦੇਖੋ, ਜਿਹੜੇ ਇਹ ਜਿਹੜੇ ਅਹ, ਨਸ਼ਾ ਤਸਕਰ ਹੈ, ਇਹ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਦੇ ਮਹਿਲ ਉਸਾਰਨਾ ਚਾਹੁੰਦੇ ਆ ਤੇ ਪਬਲਿਕ ਨੂੰ ਇਹੀ ਹੈ ਵੀ ਆਪਦੇ ਬੱਚਿਆਂ ਨੂੰ ਬਚਾਉਣਾ ਹੈ ਜੀ, ਤੇ ਉਹ ਆਪਣੇ ਮਹੱਲੇ ਦੇ ਵਿੱਚ, ਆਪਦੇ ਉਹਦੇ ਏਰੀਏ ਦੇ ਵਿੱਚ ਇਹੋ ਜਿਹਾ ਪਹਿਰਾ ਰੱਖਣਾ ਪੈਣਾ। ਉਹਦੀ ਇਤਲਾਹ ਇਹਦੇ ਵਿੱਚ ਨਾਲ ਨਾਲ ਜਿਹੜੀ ਪਬਲਿਕ ਨੂੰ ਸਾਨੂੰ ਇਤਲਾਹ ਵੀ ਦਿਓ ਤੇ ਜੇ ਸਾਡੇ ਕਿਸੇ ਮੁਲਾਜ਼ਮ ਦੀ ਢਿੱਲ ਮਿੱਠ ਆਉਂਦੀ ਹੈ ਤੇ ਜਾਂ ਤੁਹਾਨੂੰ ਲੱਗਦਾ ਵੀ ਉਹਦੀ ਕਮੀ ਪੇਸ਼ੀ ਹੈ, ਉਹ ਵੀ ਉੱਚ ਅਫਸਰਾਂ ਦੇ ਧਿਆਨ 'ਚ ਲਿਆਉਂਦੇ।